ਬਹੁਤ ਸਾਰੇ ਸਕੂਲਾਂ ਤੋਂ ਕੁਐਰੀਜ਼ ਪ੍ਰਾਪਤ ਹੋ ਰਹੀਆਂ ਕਿ Doctor Ambedkar Portal 'ਤੇ Post Matric Scholarship to S C ਅਧੀਨ Renewal ਐਪਲੀਕੇਸ਼ਨ ਜਿਹੜੀਆਂ ਹੈਗੀਆਂ, ਉਹ ਕਿਸ ਤਰੀਕੇ ਨਾਲ ਪ੍ਰੋਸੈਸ ਕੀਤੀਆਂ ਜਾਣੀਆਂ। ਸੋ ਆਪ ਸਭ ਜੀ ਦੇ ਧਿਆਨ ਵਿੱਚ ਹੀ ਹੈ ਕਿ Doctor Ambedkar Portal ਜਿਹੜਾ ਹੈਗਾ, Post Matric Scholarship to S C ਲਈ Fresh ਅਤੇ Renewal ਦੋਨੋਂ ਤਰ੍ਹਾਂ ਦੀਆਂ ਐਪਲੀਕੇਸ਼ਨਸ ਲਈ ਓਪਨ ਹੋ ਚੁੱਕਾ। ਪਰ ਜਿਹੜਾ Renewal ਐਪਲੀਕੇਸ਼ਨਸ ਹੈਗੀਆਂ, ਇਹ ਸਭ ਤੋਂ ਪਹਿਲੇ ਜਿਹੜੀਆਂ ਇਹਨਾਂ ਨੂੰ ਪ੍ਰੋਸੈਸ ਕੀਤਾ ਜਾਣਾ, ਕਿਉਂਕਿ Renewal ਜਿਹੜੇ ਬੱਚੇ ਆ, ਇਹਨਾਂ ਦਾ ਸਾਰਾ ਡਾਟਾ ਆਲਰੇਡੀ ਪੋਰਟਲ 'ਤੇ ਹੈਗਾ, ਰਜਿਸਟ੍ਰੇਸ਼ਨ ਹੋਈ ਹੈ ਪਿਛਲੇ ਸਾਲ, ਤੁਸੀਂ ਡਰਾਫਟ ਵੀ ਆਪਣੇ ਕੋਲ ਸਕੂਲ ਦੇ ਵਿੱਚ ਰੱਖੇ ਹੋਏ ਆ ਅਪਲਾਈ ਕਰਨ ਤੋਂ ਬਾਅਦ, ਅਤੇ ਸਾਰੇ ਡਾਕੂਮੈਂਟ ਵੀ ਤੁਹਾਡੇ ਕੋਲ ਆਲਰੇਡੀ ਇਹਨਾਂ ਦੇ ਪਹਿਲਾਂ ਹੀ ਸਕੂਲ ਵਿੱਚ ਹੈਗੇ ਆ। ਸੋ ਪਹਿਲੇ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਆਪਾਂ Renewal ਜਿਹੜੇ ਬੱਚੇ ਆ, ਇਹਨਾਂ ਦੀਆਂ ਐਪਲੀਕੇਸ਼ਨ ਜਿਹੜੀਆਂ ਪ੍ਰੋਸੈਸ ਕਰਨੀਆਂ। ਅਤੇ ਜਦੋਂ ਪ੍ਰੋਸੈਸ ਕਰਾਂਗੇ ਆਪਾਂ ਐਪਲੀਕੇਸ਼ਨਸ, ਐਪਲੀਕੇਸ਼ਨ ਪ੍ਰੋਸੈਸ ਕਰਨ ਵੇਲੇ ਧਿਆਨ ਰੱਖਣਾ, ਸਭ ਤੋਂ ਪਹਿਲੇ ਜਦੋਂ ਪੋਰਟਲ ਨੂੰ ਆਪਾਂ ਲੌਗਇਨ ਕਰਾਂਗੇ ਸਕੂਲ I D ਦੇ ਰਾਹੀਂ, ਬੱਚਿਆਂ ਦੀ I D ਵਿੱਚ ਨਹੀਂ ਜਾਣਾ, ਸਿੱਧੇ ਹੀ ਸਕੂਲ ਦੀ I D ਦੇ ਵਿੱਚ ਲੌਗਇਨ ਕਰੋਗੇ। ਸਕੂਲ ਦੀ I D ਜਦੋਂ ਲੌਗਇਨ ਕਰੋਗੇ, ਹੋਮ ਪੇਜ 'ਤੇ ਹੀ ਆਪਸ਼ਨ ਮਿਲ ਜਾਂਦੀ ਹੈ ਇੱਕ। ਪਹਿਲੇ ਪਹਿਲੇ ਦੋ ਚੀਜ਼ਾਂ ਜਿਹੜੀਆਂ ਪ੍ਰੋਸੈਸ ਕਰਨ ਤੋਂ ਪਹਿਲੇ, ਚਾਹੇ ਤੁਸੀਂ ਨਵੇਂ ਬੱਚੇ ਅਪਲਾਈ ਕਰ ਰਹੇ ਹੋ, ਚਾਹੇ ਤੁਸੀਂ Renewal ਨੂੰ ਕਰ ਰਹੇ ਹੋ, ਸਭ ਤੋਂ ਪਹਿਲਾ ਸਟੈਪ ਕੀ ਹੈਗਾ? ਸਕੂਲ ਦੀ I D, institute the I D login ਕਰਨੀ ਹੈ। ਇੱਥੇ ਹੋਮ ਪੇਜ ਦੇ ਆਪਸ਼ਨ ਜਿਹੜੀ ਦਿੱਤੀ ਹੋਈ ਹੈ ਪਾਸਿੰਗ ਪਰਸੈਂਟੇਜ ਦੀ, ਇੱਥੇ ਕਲਿੱਕ ਹੇਅਰ ਲਿਖਿਆ, ਇਹ 'ਤੇ ਕਲਿੱਕ ਕਰਕੇ ਵਿਦਿਆਰਥੀਆਂ ਦੀ ਪਾਸ ਪਰਸੈਂਟੇਜ ਤੁਸੀਂ ਐਂਟਰ ਕਰ ਦੇਣੀ ਹੈ। ਜੇ ਹੰਡਰਡ ਪਰਸੈਂਟ ਵਿਦਿਆਰਥੀ ਪਾਸ ਹੋਏ ਸੀਗੇ, then ਇੱਥੇ ਹੰਡਰਡ ਪਰਸੈਂਟ ਭਰ ਦੋਗੇ, ਜਾਂ ਜੋ ਵੀ ਪਰਸੈਂਟੇਜ ਪਾਸਿੰਗ ਪਰਸੈਂਟੇਜ ਸੀਗੀ ਵਿਦਿਆਰਥੀਆਂ ਦੀ, ਠੀਕ ਹੈ ਜੀ। ਟੋਟਲ ਵਿਦਿਆਰਥੀਆਂ ਵਿੱਚੋਂ ਕਿੰਨੇ ਫੇਲ ਹੋਏ, ਕਿੰਨੇ ਪਾਸ ਹੋਏ, ਉਹਦੇ ਅਕੋਰਡਿੰਗ ਪਰਸੈਂਟੇਜ ਉੱਥੇ ਭਰੋਗੇ। ਸੈਕਿੰਡ ਸਟੈਪ ਜਿਹੜਾ ਬਹੁਤ ਜ਼ਰੂਰੀ ਹੁੰਦਾ, ਫੀਸ ਜਿਹੜੀ ਆ ਉਹ ਫਾਰਵਰਡ ਕਰਨੀ ਹੁੰਦੀ ਹੈ ਡਿਪਾਰਟਮੈਂਟ ਨੂੰ। ਸਕੂਲ ਜਿਹੜੇ ਆ ਇਹ ਮਿਸਟੇਕਸ ਕਰ ਜਾਂਦੇ ਆ, ਇੱਕ ਪਾਸਿੰਗ ਪਰਸੈਂਟੇਜ ਜਿਹੜੀ ਡਿਪਾਰਟਮੈਂਟ ਨੂੰ ਨਹੀਂ ਅਪਰੂਵਲ ਲਈ ਭੇਜੀ ਹੁੰਦੀ, ਅਤੇ ਸੈਕਿੰਡ ਫੀਸ, ਦੋਨੋਂ ਹੀ ਫਾਰਵਰਡ ਕਰਨੀ ਆ ਡਿਪਾਰਟਮੈਂਟ ਨੂੰ। ਜਦੋਂ ਫਾਰਵਰਡ ਕਰਦੇ ਹੋ, ਉਸ ਤੋਂ ਬਾਅਦ ਵਿਭਾਗ ਜਿਹੜਾ ਡੀ ਪੀ ਆਈ ਦਫ਼ਤਰ ਆ, ਉਹ ਤੋਂ ਅਪਰੂਵ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਹੀ ਅੱਗੇ ਪ੍ਰੋਸੈਸਿੰਗ ਚੱਲੇਗੀ ਐਪਲੀਕੇਸ਼ਨ ਦੀ, ਅਦਰਵਾਈਜ਼ ਤੁਹਾਡਾ ਕੰਮ ਪੈਂਡਿੰਗ ਰਹੇਗਾ। ਸੋ ਸਭ ਤੋਂ ਪਹਿਲਾ ਸਟੈਪ ਇਹ ਆ, ਇਹਨੂੰ ਤੁਸੀਂ ਤੁਰੰਤ ਕਰ ਲੈਣਾ। ਉਸ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪ੍ਰੋਸੈਸ ਹੋਣਗੀਆਂ। ਕੋਰਸ ਐਂਡ ਫੀਸ ਸਟਰਕਚਰ ਦੇ ਵਿੱਚ ਤੁਸੀਂ ਕੋਰਸ ਨਵੇਂ ਐਡ ਕਰ ਸਕਦੇ ਹੋ। ਇਹਦੇ ਲਈ ਵੈਸੇ ਮੈਂ ਡਿਟੇਲ 'ਚ ਵੱਖਰੀ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਕੋਰਸ ਰਜਿਸਟਰ ਕਰ ਲੈਣੇ ਆ, ਜੇ ਪਹਿਲਾਂ ਹੀ ਰਜਿਸਟਰ ਨੇ ਕੋਰਸ, then fees structure 'ਚ ਜਾ ਕੇ ਫੀਸ ਭਰ ਦੇਣੀ ਹੈ। ਅਤੇ ਫੋਰਥ ਆਪਸ਼ਨ ਹੈਗੀ ਹੈ forward fee structure for verification. ਇੱਥੋਂ ਫਾਰਵਰਡ ਕਰਨੀ ਹੈ ਫੀਸਾਂ ਭਰਨ ਤੋਂ ਬਾਅਦ ਡਿਪਾਰਟਮੈਂਟ ਨੂੰ ਕਲਾਸ ਕੋਰਸ ਵਾਈਜ਼, ਜਿਵੇਂ ਗਿਆਰ੍ਹਵੀਂ ਅਤੇ ਬਾਰ੍ਹਵੀਂ ਜਾਂ ਹੋਰ ਵੀ ਜਿਹੜੇ ਕੋਰਸ ਸਕੂਲ ਕੋਲ ਹੈਗੇ ਆ, ਵੋਕੇਸ਼ਨਲ ਹੈਗਾ then ਉਹਦਾ ਵੀ। ਅਤੇ ਜਿਹੜੇ Renewal ਬੱਚੇ ਜਿਹੜੇ ਹੈਗੇ ਆ, ਉਹ ਬਾਰ੍ਹਵੀਂ ਕਲਾਸ ਦੇ ਬੱਚੇ Renewal ਹੋਣਗੇ, ਗਿਆਰ੍ਹਵੀਂ ਵਾਲੇ ਜਿਹੜੇ ਆ ਉਹ Fresh ਹੋਣਗੇ, ਠੀਕ ਹੈ। ਜੇ ਫਸਟ ਈਅਰ ਆ, ਫਸਟ ਈਅਰ Fresh ਬੱਚਿਆਂ ਲਈ ਹੁੰਦਾ, ਸੈਕਿੰਡ ਈਅਰ Renewal ਲਈ ਹੁੰਦਾ। ਸੋ ਕਨਫਿਊਜ਼ ਨਹੀਂ ਹੋਣਾ, ਸੈਕਿੰਡ ਈਅਰ Renewal ਲਈ ਹੋਏਗਾ ਜੀ। ਧਿਆਨ ਰੱਖਣਾ ਜਦੋਂ ਫੀਸ ਵੀ ਆਪਾਂ ਅਪਰੂਵ ਕਰਵਾਉਣੀ ਹੈ ਜਾਂ ਅੱਗੇ ਵੀ ਜਦੋਂ ਪ੍ਰੋਸੈਸ ਕਰਨਾ ਆਪਾਂ।
ਨੈਕਸਟ ਲਾਸਟ ਤੇ ਆਪਸ਼ਨ ਇੱਥੇ ਦਿੱਤੀ ਹੋਈ ਹੈ ਜਿਹੜੀ ਹੈਗੀ ਹੈ ਸਮਰੀ, ਤੁਸੀਂ ਇੱਥੋਂ ਸਟੇਟਸ ਦੇਖ ਸਕਦੇ ਹੋ। ਜਦੋਂ ਵੀ ਡਿਪਾਰਟਮੈਂਟ ਅਪਰੂਵ ਕਰ ਦੇਗਾ ਫੀਸ ਨੂੰ, ਤੁਹਾਡਾ ਇੱਥੇ ਸਟੇਟਸ ਆ ਜਾਏਗਾ, ਤੁਹਾਡਾ ਸਟੇਟਸ ਪੈਂਡਿੰਗ ਹੈ ਕਿ ਜਾਂ ਫੀਸ ਜਿਹੜੀਆਂ ਅਪਰੂਵ ਹੋ ਗਈਆਂ, ਕੋਰਸ ਐਕਟਿਵ ਹੋ ਚੁੱਕੇ ਆ। ਸੋ ਇੱਥੋਂ ਚੈੱਕ ਕਰਦੇ ਰਹਿਣਾ ਤੇ ਫੀਸ ਜਿਹੜੀ ਆ ਉਹ ਡੀ ਪੀ ਆਈ ਦਫ਼ਤਰ ਤੋਂ ਅਪਰੂਵ ਹੋਏਗੀ। ਜੇਕਰ ਫੀਸ ਗਲਤ ਤੁਹਾਡੇ ਕੋਲੋਂ ਅਪਰੂਵ ਕਰਵਾ ਲਈ ਜਾਂਦੀ ਹੈ, ਮਤਲਬ ਘੱਟ ਅਪਰੂਵ ਕਰਵਾ ਲਈ ਹੋਈ ਹੈ ਡਿਪਾਰਟਮੈਂਟ ਦੀ ਕੈਪਿੰਗ ਤੋਂ। ਕੈਪਿੰਗ ਕੀ ਹੈਗੀ, ਉਹ ਮੈਂ ਅੱਗੇ ਨਾਲ ਹੀ ਤੁਹਾਨੂੰ ਇਹਦੇ ਦੱਸ ਦਾਂਗਾ ਵੀ ਕੀ ਫੀਸ ਦੀ ਕੈਪਿੰਗ ਹੈ। ਸੋ ਇੱਥੇ ਅਪਡੇਟ ਫੀਸ ਸਟਰਕਚਰ 'ਚ ਜਾ ਕੇ ਤੁਸੀਂ ਦੁਬਾਰਾ ਫੀਸ ਜਿਹੜੀ ਹੈ ਅਪਡੇਟ ਕਰਕੇ ਫਿਰ ਦੁਬਾਰਾ ਫਾਰਵਰਡ ਕਰੋਗੇ ਫੀਸ ਸਟਰਕਚਰ ਡਿਪਾਰਟਮੈਂਟ ਨੂੰ ਵੈਰੀਫਿਕੇਸ਼ਨ ਲਈ। ਸੋ ਪਲੱਸ ਵਨ ਦੀ ਫੀਸ ਜਿਹੜੀ ਹੈਗੀ ਹੈ, ਉਹ ਡਿਪਾਰਟਮੈਂਟ ਨੇ ਜਿਹੜੀ ਕੈਪਿੰਗ ਕੀਤੀ ਹੈ ਗੌਰਮੈਂਟ ਸਕੂਲਸ ਲਈ, ਉਹ ਹੈਗੀ ਹੈ ਗਿਆਰ੍ਹਵੀਂ ਲਈ ਸੋਲਾਂ ਸੌ ਚੌਵੀ ਰੁਪਏ ਮੈਕਸੀਮਮ ਹੈ, ਇਹਦੇ ਅੰਡਰ ਜਾਂ ਇੰਨੀ ਤੁਸੀਂ ਫੀਸ ਜਿਹੜੀ ਅਪਲਾਈ ਕਰ ਸਕਦੇ ਹੋ। ਅਤੇ ਪਲੱਸ ਟੂ ਲਈ ਜਿਹੜੀ ਕੈਪਿੰਗ ਕੀਤੀ ਹੈ ਤੇਤੀ ਸੌ ਚੌਂਹਠ ਰੁਪਏ, ਠੀਕ ਹੈ ਜੀ, ਤੇਤੀ ਸੌ ਚੌਂਹਠ ਰੁਪਏ, ਇਹਦੇ ਅੰਡਰ ਹੀ ਤੁਸੀਂ ਜਿਹੜਾ ਉਹ ਅਪਲਾਈ ਕਰ ਸਕਦੇ ਹੋ ਜਾਂ ਤੇਤੀ ਸੌ ਚੌਂਹਠ ਦੇ ਬਰਾਬਰ ਕਰ ਸਕਦੇ ਹੋ, ਠੀਕ ਹੈ। Renewal ਰਹੇਗੀ ਆਪਸ਼ਨ ਪਲੱਸ ਟੂ ਕਲਾਸ ਲਈ। ਫੇਰ ਦੁਬਾਰਾ ਕਹਿ ਰਿਹਾ ਜੀ, ਧਿਆਨ ਰੱਖਣਾ ਪਲੀਜ਼। ਸਮਰੀ ਤੋਂ ਤੁਸੀਂ ਆਪਣਾ ਸਟੇਟਸ ਦੇਖ ਸਕਦੇ ਹੋ। ਜਦੋਂ ਫੀਸ ਅਪਰੂਵ ਹੋ ਜਾਵੇ, ਨੈਕਸਟ ਤੁਸੀਂ ਅੱਗੇ ਆਪਣਾ ਕੰਮ ਜਿਹੜਾ ਸਟਾਰਟ ਕਰ ਸਕਦੇ ਹੋ ਪ੍ਰੋਸੈਸਿੰਗ ਲਈ, Renewal ਲਈ, ਠੀਕ ਹੈ ਜੀ। ਇੱਥੇ ਆਪਸ਼ਨ ਹੈਗੇ ਆ ਐਪਲੀਕੇਸ਼ਨ ਪ੍ਰੋਸੈਸਿੰਗ ਦੀ। ਇਹਦੇ ਵਿੱਚ ਹੀ ਪਹਿਲੀ ਆਪਸ਼ਨ ਹੈ process renewal application. Process renewal application option ਦੇ ਵਿੱਚ ਸਿਰਫ Renewal ਐਪਲੀਕੇਸ਼ਨ ਸ਼ੋ ਹੋਣਗੀਆਂ। ਜੇ ਬੱਚੇ Fresh ਅਪਲਾਈ ਹੋਏ ਆ, ਉਹਨਾਂ ਨੂੰ ਪ੍ਰੋਸੈਸ ਕਰ ਰਹੇ ਹੋ, then second option ਤੋਂ ਇਹਨਾਂ ਦਾ ਕੰਮ ਦੋਨਾਂ ਦਾ ਸੇਮ ਹੀ ਰਹੇਗਾ। ਸਿਰਫ Renewal ਲਈ ਪਹਿਲੀ ਆਪਸ਼ਨ ਵੱਖਰੀ ਦਿੱਤੀ ਗਈ ਹੈ, ਬਾਕੀ ਸਾਰੇ ਸਟੈਪ ਸੇਮ ਹੀ ਰਹਿਣਗੇ ਜੀ। ਅਤੇ ਇਹ ਤੁਸੀਂ ਇਹ ਬੱਚੇ ਜਿਹੜੇ ਆ ਤੁਹਾਡੇ ਕੋਲ, ਤੁਸੀਂ ਇੱਥੇ ਸ਼ੋਅ ਕਰਵਾ ਲੈਣੇ ਆ। ਆਪਸ਼ਨਸ ਸਿਲੈਕਟ ਕਰਨੀਆਂ। ਪਹਿਲੇ ਆਪਸ਼ਨਸ ਹੈਗੀ ਆ post matric scholarship to S C ਜਿਹੜੀ ਸਕੀਮ ਹੈ, ਇਹਨੂੰ ਸਿਲੈਕਟ ਕੀਤਾ। ਨਾਲ ਹੀ ਇੱਥੇ ਈਅਰ ਈਅਰ ਸਿਲੈਕਟ ਕਰਨ ਤੋਂ ਬਾਅਦ ਸ਼ੋਅ ਐਪਲੀਕੇਸ਼ਨ ਆ, ਠੀਕ ਹੈ। ਇਹ 'ਤੇ ਕਲਿੱਕ ਕਰੋਗੇ, ਇਸ ਤਰੀਕੇ ਨਾਲ ਨੀਚੇ ਤੁਹਾਨੂੰ ਵਿਦਿਆਰਥੀਆਂ ਦੀ ਲਿਸਟ ਸ਼ੋਅ ਹੋ ਜਾਏਗੀ। ਇਹ ਜਿਹੜੀ ਲਿਸਟ ਸ਼ੋਅ ਹੋਏਗੀ, ਇੱਥੇ ਧਿਆਨ ਜ਼ਰੂਰ ਦੇਣਾ ਜੀ, ਪਿਛਲੇ ਸਾਲ ਜਿਹੜੇ ਤੁਸੀਂ ਵਿਦਿਆਰਥੀ Fresh ਵਿੱਚ ਅਪਲਾਈ ਕੀਤੇ ਸੀ ਪਲੱਸ ਵਨ ਦੇ ਵਿੱਚ, ਉਹ ਸਾਰੇ ਇੱਥੇ Renewal ਵਿੱਚ ਆ ਜਾਣੇ ਚਾਹੀਦੇ ਆ, ਠੀਕ ਹੈ ਜੀ। ਉਹ ਸਾਰੇ ਵਿਦਿਆਰਥੀ ਜਿਹੜੇ ਪਿਛਲੇ ਸਾਲ ਅਪਲਾਈ ਕੀਤੇ ਸੀਗੇ, ਉਹ ਇੱਥੇ ਸ਼ੋਅ ਹੋਣੇ ਚਾਹੀਦੇ ਆ। ਜੇ ਤੁਹਾਡੇ ਡਰਾਫਟ ਪਿਛਲੇ ਨਾਲ ਡਾਟਾ ਮੈਚ ਨਹੀਂ ਹੋ ਰਿਹਾ, ਬੱਚੇ ਘੱਟ ਨੇ, then ਤੁਸੀਂ ਉਹਨਾਂ ਵਿਦਿਆਰਥੀਆਂ ਦੀ I D personal login ਕਰੋਗੇ, ਉਹਨਾਂ ਦੀ ਪਰਸਨਲ I D ਜਿਹੜੀ ਹੈ, ਉਹਦੇ ਵਿੱਚ ਉਹਨਾਂ ਦਾ ਈਅਰ ਅਪਡੇਟ ਕਰੋਗੇ, ਠੀਕ ਹੈ ਜੀ। ਈਅਰ ਫਸਟ ਈਅਰ ਜੇ ਲਿਖਿਆ ਹੋਇਆ, ਉਹਨੂੰ ਸੈਕਿੰਡ ਕਰੋਗੇ, ਸੈਕਿੰਡ ਈਅਰ ਪਲੱਸ ਟੂ ਲਈ ਹੈ, ਠੀਕ ਹੈ ਜੀ। ਫਿਰ ਰਿਪੀਟ ਕਰ ਲਿਆ, ਮੋਸਟਲੀ ਇਹ ਪ੍ਰੋਬਲਮ ਆਉਂਦੀ ਹੈ ਵੋਕੇਸ਼ਨਲ ਦੇ ਕੋਰਸਸ ਦੇ ਵਿੱਚ, ਠੀਕ ਹੈ ਜੀ। ਜਿਹੜੇ ਵੋਕੇਸ਼ਨਲ ਦੇ ਕੋਰਸ ਤੁਸੀਂ ਪਿਛਲੇ ਸਾਲ ਫਸਟ ਈਅਰ 'ਚ ਭਰਿਆ ਭਰਿਆ ਸੀਗਾ ਵਿਦਿਆਰਥੀ, ਉਹ ਆਪਣੇ ਆਪ ਆਪ ਸੈਕਿੰਡ ਈਅਰ 'ਚ ਇੱਥੇ ਸ਼ੋਅ ਨਹੀਂ ਹੁੰਦਾ। ਸੋ ਸਿਰ ਵੋਕੇਸ਼ਨਲ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਪਰ ਫਿਰ ਵੀ ਤੁਸੀਂ ਸਾਰੇ ਵਿਦਿਆਰਥੀਆਂ ਦਾ ਚੈੱਕ ਕਰ ਲੈਣਾ। ਜਿਹੜੇ ਵਿਦਿਆਰਥੀ ਇੱਥੇ ਤੁਹਾਡੇ ਕੋਲ ਲਿਸਟ ਵਿੱਚ ਸ਼ੋਅ ਨਹੀਂ ਹੋ ਰਹੇ, ਉਹਨਾਂ ਦੀ ਪਰਸਨਲ I D ਖੋਲ੍ਹ ਕੇ ਉਹਨਾਂ ਦਾ ਈਅਰ ਜ਼ਰੂਰ ਅਪਡੇਟ ਕਰਨਾ, ਸੈਕਿੰਡ ਈਅਰ ਕਰਨਾ, ਠੀਕ ਹੈ ਜੀ। ਕੋਰਸ ਦੇ ਨਾਲ ਈਅਰ ਉਹਨਾਂ ਦਾ ਸੈਕਿੰਡ ਹੋਏਗਾ। ਇਸ ਤਰੀਕੇ ਨਾਲ ਜਦੋਂ ਤੁਹਾਡੇ ਕੋਲ ਤੁਸੀਂ ਲਿਸਟ ਸ਼ੋਅ ਕਰਾ ਲਓਗੇ, ਵਿਦਿਆਰਥੀ ਮੈਚ ਹੋ ਗਏ ਆ ਤੁਹਾਡੇ ਕੋਲ ਪੂਰੇ, then ਇੱਥੇ ਪ੍ਰੋਸੈਸਿੰਗ ਬੈਕ ਬਣਿਆ ਹੋਇਆ।
ਪ੍ਰੋਸੈਸ ਐਪਲੀਕੇਸ਼ਨ ਦੇ ਵਿੱਚ ਸਾਹਮਣੇ ਨੀਚੇ ਬੈਗ ਸ਼ੋ ਹੋਏਗਾ ਵਿਦਿਆਰਥੀ ਦੇ ਡਿਟੇਲ ਦੇ ਸਾਹਮਣੇ, ਠੀਕ ਹੈ ਜੀ। ਇੱਥੇ ਕਲਿੱਕ ਕਰਨਾ। ਇਹਦੇ ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਤੁਹਾਡੇ ਕੋਲ ਇੱਕ ਮੈਸੇਜ ਸ਼ੋ ਹੋਏਗਾ ਵੈਰੀਫਿਕੇਸ਼ਨ ਲਈ, ਠੀਕ ਹੈ, ਵੀ ਸਕਸੈਸਫੁਲੀ ਜਿਹੜੀ ਹੈ ਤੁਹਾਡੀ ਐਪਲੀਕੇਸ਼ਨ ਉਹ ਰੀਨਿਊ ਹੋ ਗਈ ਹੈ, ਪਰ ਹਜੇ ਅੱਗੇ ਸਟੈਪ ਬਾਕੀ ਹੈ, ਇੱਥੇ ਹੀ ਨਹੀਂ ਰੁਕ ਜਾਣਾ, ਠੀਕ ਹੈ ਜੀ। ਓਕੇ ਤੇ ਕਲਿੱਕ ਕਰੋਗੇ, ਫਿਰ ਦੁਬਾਰਾ ਸੇਮ ਉਸੇ ਹੀ ਸਕਰੀਨ ਤੇ ਜਾਓਗੇ ਤੁਸੀਂ ਜਿਹੜੀ ਹੋਮ ਪੇਜ ਤੇ ਪਹਿਲੇ ਹੀ ਆਪਾਂ ਜਿਹੜੀ ਆਪਸ਼ਨ 'ਚ ਗਏ ਸੀਗੇ ਐਪਲੀਕੇਸ਼ਨ ਪ੍ਰੋਸੈਸਿੰਗ 'ਚ, ਇਹਦੇ 'ਚ ਅੱਗੇ ਪਹਿਲੀ ਆਪਸ਼ਨ 'ਚ ਗਏ ਸੀਗੇ ਪ੍ਰੋਸੈਸ Renewal ਐਪਲੀਕੇਸ਼ਨ 'ਚ, ਹੁਣ ਸੈਕਿੰਡ ਆਪਸ਼ਨ 'ਚ ਜਾਣਾ ਪ੍ਰੋਸੈਸ ਰਿਸੀਵਡ ਐਪਲੀਕੇਸ਼ਨਸ, ਠੀਕ ਹੈ ਜੀ। ਇੱਥੋਂ ਪ੍ਰੋਸੈਸ ਯਾਰਾ ਸਾਰਾ ਹੀ ਸੇਮ ਰਹੇਗਾ, ਚਾਹੇ ਉਹ ਫਰੈਸ਼ ਵਿਦਿਆਰਥੀ ਨੇ ਚਾਹੇ Renewal ਨੇ, ਠੀਕ ਹੈ ਜੀ। ਇੱਥੋਂ ਪ੍ਰੋਸੈਸ ਸਾਰਿਆਂ ਲਈ ਸੇਮ ਹੀ ਹੈ ਵਿਦਿਆਰਥੀਆਂ ਲਈ। ਇੱਥੇ ਪ੍ਰੋਸੈਸ ਰਿਸੀਵਡ ਐਪਲੀਕੇਸ਼ਨਸ 'ਤੇ ਕਲਿੱਕ ਕਰੋਗੇ, ਇਸ ਤਰੀਕੇ ਨਾਲ ਨਵੀਂ ਸਕਰੀਨ ਆ ਜਾਏਗੀ। ਇਸ ਨਵੀਂ ਸਕਰੀਨ ਦੇ ਉੱਪਰ ਇਸ ਤਰੀਕੇ ਨਾਲ ਤੁਸੀਂ ਦੇਖੋਗੇ ਲੈਫਟ ਸਾਈਡ ਤੇ ਪੈਂਡਿੰਗ ਐਪਲੀਕੇਸ਼ਨਸ ਸ਼ੋ ਹੋ ਜਾਣਗੀਆਂ ਵੀ ਤੁਹਾਡੇ ਕੋਲ ਕਿੰਨੀਆਂ ਐਪਲੀਕੇਸ਼ਨਸ ਪੈਂਡਿੰਗ ਨੇ ਪ੍ਰੋਸੈਸਿੰਗ ਲਈ, ਠੀਕ ਹੈ ਜੀ। ਚਾਹੇ ਉਹ Renewal ਸੀਗੀਆਂ ਚਾਹੇ ਉਹ ਫਰੈਸ਼ ਸੀਗੀਆਂ, ਸਾਰੀਆਂ ਹੀ ਇੱਥੇ ਸ਼ੋ ਹੋਣਗੀਆਂ। ਇੱਥੇ ਪੈਂਡਿੰਗ 'ਚ ਸ਼ੋ ਹੋ ਰਹੀਆਂ। ਜਦੋਂ ਤੁਸੀਂ ਇਹਨਾਂ ਨੂੰ ਪ੍ਰੋਸੈਸ ਕਰ ਲਓਗੇ, ਜਿਹੜੇ ਸਟੈਪ ਹੁਣ ਫੋਲੋ ਕਰਨ ਲੱਗਿਆ, ਫਿਰ ਉਹ ਸਾਰੀਆਂ ਇੱਥੇ ਅੰਡਰ ਪ੍ਰੋਸੈਸ 'ਚ ਸ਼ੋ ਹੋਣਗੀਆਂ, ਠੀਕ ਹੈ ਜੀ। ਪੈਂਡਿੰਗ ਵਿੱਚ ਸ਼ੋ ਹੋ ਰਹੀਆਂ, ਇੱਥੇ ਪੈਂਡਿੰਗ 'ਤੇ ਕਲਿੱਕ ਕਰਕੇ ਇੱਥੇ ਸ਼ੋ ਐਪਲੀਕੇਸ਼ਨਸ 'ਤੇ ਕਲਿੱਕ ਕਰ ਦੇਣਾ। ਜਦੋਂ ਸ਼ੋ ਐਪਲੀਕੇਸ਼ਨਸ 'ਤੇ ਕਲਿੱਕ ਕਰੋਗੇ, ਇਸ ਤਰੀਕੇ ਨਾਲ ਲਿਸਟ ਆ ਜਾਏਗੀ, ਨੀਚੇ ਲਿਸਟ ਆਏਗੀ। ਇੱਥੇ ਵਿਦਿਆਰਥੀ ਦਾ ਜਿਹੜਾ ਹੈਗਾ ਐਪਲੀਕੇਸ਼ਨ ਦੇ ਸਾਹਮਣੇ ਫੇਰ ਪ੍ਰੋਸੈਸਿੰਗ ਲਈ ਬੈਗ ਬਣਿਆ ਹੋਇਆ। ਇਸ ਬੈਗ 'ਤੇ ਜਦੋਂ ਕਲਿੱਕ ਕਰੋਗੇ, ਇਸ ਤਰੀਕੇ ਨਾਲ ਵਿਦਿਆਰਥੀ ਦੇ ਵੇਰਵੇ ਜਿਹੜੇ ਆ ਓਪਨ ਹੋ ਜਾਣਗੇ, ਪੂਰੀ ਡਿਟੇਲ ਸੈਂਕਸ਼ਨ ਕਰਨ ਲਈ, ਉਹਦੀ ਐਪਲੀਕੇਸ਼ਨ ਸੈਂਕਸ਼ਨ ਕਰਨ ਲਈ। ਇੱਥੇ ਫਿਰ ਧਿਆਨ ਦਿਓਗੇ ਤੁਸੀਂ ਬਿਲਕੁਲ ਲੈਫਟ ਸਾਈਡ 'ਤੇ ਇੱਥੇ ਮੇ ਬੀ ਸੈਂਕਸ਼ਨ ਦੀ ਆਪਸ਼ਨ ਆ, ਮੇ ਬੀ ਸੈਂਕਸ਼ਨ 'ਤੇ ਕਲਿੱਕ ਕਰ ਦੇਣਾ। ਪਹਿਲੇ ਡਿਟੇਲਸ ਜ਼ਰੂਰ ਦੇਖ ਲੈਣੀ ਆ ਵੀ ਜਿਹੜੇ ਵਿਦਿਆਰਥੀ ਦਾ ਤੁਸੀਂ ਕਰਨ ਜਾ ਰਹੇ ਹੋ, ਤੁਹਾਨੂੰ ਪਤਾ ਹੋਵੇ ਵੀ ਇਹ ਕਿਹੜੇ ਵਿਦਿਆਰਥੀ ਦਾ, ਕਿਉਂਕਿ ਇੱਥੇ ਤੁਸੀਂ ਪੂਰਾ ਡਾਟਾ ਭਰਨਾ, ਬੱਚੇ ਦੀ ਅੱਗੇ ਫੀਸ ਵਗੈਰਾ ਐਂਟਰ ਕਰਨੀ ਹੈ, ਠੀਕ ਹੈ ਜੀ। ਇੱਥੇ ਇਸ ਤਰੀਕੇ ਦੀ ਤੁਹਾਨੂੰ ਸਕਰੀਨ ਸ਼ੋ ਹੋ ਜਾਏਗੀ। ਇਸ ਸਕਰੀਨ 'ਤੇ ਧਿਆਨ ਦੇਣਾ, ਇੱਥੋਂ ਬਹੁਤ ਕੁਐਰੀਜ਼ ਆਉਂਦੀਆਂ, ਮੈਨੂੰ ਵਾਰ-ਵਾਰ ਫੋਨ ਆਉਂਦੇ ਆ ਅਤੇ ਉਸ ਸਾਰੇ ਫੋਨ ਅਟੈਂਡ ਕਰਨੇ ਵੀ ਔਖੇ ਹੋ ਜਾਂਦੇ ਆ। ਜੇਕਰ ਇਹ ਤੁਹਾਡੇ ਕੋਲ ਸਾਰੇ ਕਾਲਮ ਖਾਲੀ ਸ਼ੋ ਹੋ ਰਹੇ ਆ, ਠੀਕ ਹੈ ਜੀ, ਬਲੈਂਕ ਜਿਵੇਂ ਇਹ ਸਕਰੀਨ ਹੈ, then ਇਹਦੇ ਤੋਂ ਸਿੱਧਾ ਹੀ ਤੁਸੀਂ ਅੰਡਰਸਟੈਂਡ ਕਰਨਾ ਤੁਹਾਡੇ ਸਕੂਲ ਦੀ ਇੰਸਟੀਟਿਊਸ਼ਨ ਦੀ ਫੀਸ ਅਜੇ ਅਪਰੂਵ ਨਹੀਂ ਹੋਈ ਡਿਪਾਰਟਮੈਂਟ ਵੱਲੋਂ। ਜੇ ਤੁਸੀਂ ਅਜੇ ਫਾਰਵਰਡ ਨਹੀਂ ਕੀਤੀ, then forward ਕਰੋਗੇ ਅਪਡੇਟ ਕਰਕੇ ਫੀਸ, ਅਤੇ ਜੇ ਕੀਤੀ ਹੋਈ ਹੈ then views ਤੁਹਾਨੂੰ ਉੱਥੋਂ ਕਿਹਾ ਸੀ ਦੇਖ ਸਕਦੇ ਹੋ, ਸਟੇਟਸ ਉੱਥੋਂ ਚੈੱਕ ਕਰ ਲੈਣਾ। ਜੇ ਪੈਂਡਿੰਗ ਹੈ, ਡਿਪਾਰਟਮੈਂਟ ਵੱਲੋਂ ਅਪਰੂਵ ਕਰਨ ਲਈ ਦੀ ਵੇਟ ਕਰਨੀ ਹੈ, ਡੀ ਪੀ ਆਈ ਦਫ਼ਤਰ ਤੋਂ ਅਪਰੂਵ ਹੋਏਗਾ, ਤੁਸੀਂ ਡੀ ਓ ਦਫ਼ਤਰ ਰਾਹੀਂ ਦੁਬਾਰਾ ਕਹਿ ਕੇ ਅਪਰੂਵ ਕਰਵਾ ਸਕਦੇ ਹੋ, ਠੀਕ ਹੈ ਜੀ। ਜੇ ਇਹ ਖਾਲੀ ਸ਼ੋ ਹੋ ਰਹੇ ਆ ਤਾਂ, ਅਤੇ ਜੇ ਇਹ ਇਹਨਾਂ ਦੇ ਵਿੱਚ ਇੱਥੇ ਮੇਨਟੇਨੈਂਸ ਫੀਸ ਆ ਰਹੀ ਹੈ ਆਪਣੇ ਆਪ, ਮੇਨਟੇਨੈਂਸ ਫੀਸ ਆਪਣੇ ਆਪ ਆ ਰਹੀ ਹੈ, ਅਤੇ ਇੱਧਰ ਟੋਟਲ ਰਿੰਬਰਸੇਬਲ ਟਿਊਸ਼ਨ ਫੀਸ ਆਪਣੇ ਆਪ ਜੇ ਸ਼ੋ ਹੋ ਰਹੀ ਹੈ, then ਫਿਰ ਤੁਹਾਡਾ ਇਹਦਾ ਮਤਲਬ ਫੀਸ ਅਪਰੂਵ ਹੋਈ ਹੈ, ਅਦਰਵਾਈਜ਼ ਫੀਸ ਅਪਰੂਵ ਨਹੀਂ ਹੋਈ, ਠੀਕ ਹੈ ਜੀ।
ਫੇਰ ਦੁਬਾਰਾ ਰਿਪੀਟ ਕਰ ਰਿਹਾ ਜੀ, ਜੇ ਖਾਲੀ ਨੇ ਸਾਰੇ ਕਾਲਮ ਜਦੋਂ ਖੋਲ੍ਹਦੇ ਹੋ, then ਇਹਦਾ ਮਤਲਬ ਇਹ ਹੈ ਫੀਸ ਅਪਰੂਵ ਹਜੇ ਨਹੀਂ ਹੋਈ, ਚਾਹੇ ਤੁਹਾਡੇ ਵੱਲੋਂ ਭੇਜੀ ਨਹੀਂ ਗਈ ਡਿਪਾਰਟਮੈਂਟ ਨੂੰ ਅਤੇ ਚਾਹੇ ਹਜੇ ਡਿਪਾਰਟਮੈਂਟ ਵੱਲੋਂ ਅਪਰੂਵਲ ਹੋਣੀ ਪੈਂਡਿੰਗ ਹੋ ਸਕਦੀ ਹੈ। ਸੋ ਜਦੋਂ ਤੁਹਾਡੀ ਫੀਸ ਅਪਰੂਵ ਹੋਏਗੀ, ਫਿਰ ਇਸ ਤਰੀਕੇ ਨਾਲ ਸਕਰੀਨ ਸ਼ੋ ਹੋਏਗੀ ਤੁਹਾਡੇ। ਜਿਵੇਂ ਇੱਥੋਂ ਰਾਈਟ ਸਾਈਡ ਤੋਂ ਦੇਖ ਲੈਂਦੇ ਹਾਂ, ਮੇਨਟੇਨੈਂਸ ਫੀਸ ਜਿਹੜੀ ਆ ਉਹ ਡਿਸੇਬਲਡ ਆ, ਐਡੀਟਿੰਗ ਨਹੀਂ ਕਰ ਸਕਦੇ। ਪੱਚੀ ਸੌ ਰੁਪਈਆ ਐਸ ਸੀ ਬੱਚੇ ਲਈ ਸ਼ੋਅ ਹੋ ਰਿਹਾ ਪੂਰੇ ਸਾਲ ਲਈ, ਠੀਕ ਹੈ ਜੀ। ਇਹ ਸ਼ੋਅ ਹੋ ਰਿਹਾ, ਇਸ ਤੋਂ ਭਾਵ ਹੈ ਕਿ ਫੀਸ ਜਿਹੜੀ ਹੈ ਉਹ ਅਪਰੂਵ ਹੋ ਚੁੱਕੀ ਹੋਈ ਹੈ ਡਿਪਾਰਟਮੈਂਟ ਵੱਲੋਂ। ਇੱਧਰ ਫੀਸ ਦੀ ਜਿਹੜੀ ਹੈਗੀ ਹੈ ਐਂਟਰ ਕਰਦੇ ਹਾਂ ਜਿੱਥੇ, ਇੱਥੇ ਮੈਂ ਤੇਤੀ ਸੌ ਚੌਂਹਠ ਰੁਪਏ ਜਿਵੇਂ ਫੀਸ ਦੀ ਕੈਪਿੰਗ ਮੈਂ ਤੁਹਾਨੂੰ ਦੱਸਿਆ ਸੀਗਾ ਪਲੱਸ ਟੂ ਲਈ ਹੈਗੀ ਹੈ, ਸੋ ਰੀਨਿਊਅਲ ਬੱਚਿਆਂ ਲਈ ਪਲੱਸ ਟੂ ਕਲਾਸ ਲਈ ਹੈ। ਸੋ ਇਹਦੀ ਗੌਰਮੈਂਟ ਸਕੂਲ ਦੇ ਅਤੇ ਇਹ ਮੈਕਸੀਮਮ ਫੀਸ ਜਿਹੜੀ ਅਪਰੂਵ ਕਰਵਾਈ ਹੈ ਤਾਂ ਮੈਕਸੀਮਮ ਹੀ ਕਲੇਮ ਕਰ ਰਹੇ ਹਾਂ, ਕਿਉਂਕਿ ਵਿਦਿਆਰਥੀ ਦੀ ਇੰਨੀ ਫੀਸ ਜਾਂ ਇਸ ਤੋਂ ਵੱਧ ਫੀਸ ਉਹਨੇ ਦਿੱਤੀ ਹੋਈ ਹੈ। ਸਭ ਤੋਂ ਪਹਿਲੇ ਉੱਪਰ ਹੈ number of month. Number of month ਦੀ ਵੀ ਬਹੁਤ ਕੁਐਰੀ ਆਉਂਦੀ ਵੀ ਨੰਬਰ ਆਫ ਮੰਥਸ ਕਿੰਨੇ ਭਰਨੇ ਆ। ਜਿਹੜੇ ਬੱਚੇ ਫਰੈਸ਼ ਹੁੰਦੇ ਆ ਸਕਾਲਰਸ਼ਿਪ ਕਿਸੇ ਵੀ ਸਕੀਮ ਦੇ ਅੰਦਰ, ਉਹਨਾਂ ਦਾ ਕਲੇਮ ਜਿੱਥੇ ਪੁੱਛਿਆ ਜਾਏ ਉੱਥੇ ਦਸ ਮਹੀਨੇ ਹੀ ਰਹੇਗਾ। ਅਤੇ ਰੀਨਿਊਅਲ ਵਿਦਿਆਰਥੀ ਜਿਹੜੇ ਹੈਗੇ ਆ, ਦੁਬਾਰਾ ਜਿਹੜੇ ਅਪਲਾਈ ਹੋ ਰਹੇ ਆ, ਪਹਿਲਾਂ ਵੀ ਅਪਲਾਈ ਹੋਏ ਸੀਗੇ ਪਿਛਲੇ ਸਾਲ, ਉਹਨਾਂ ਦਾ ਬਾਰਾਂ ਰਹੇਗਾ, ਠੀਕ ਹੈ ਜੀ। ਬਾਰਾਂ ਤੋਂ ਘੱਟ ਸਕਦਾ, ਜ਼ਰੂਰੀ ਨਹੀਂ ਹੈ। ਜੇ ਬੱਚਾ ਬਾਰਾਂ ਮਹੀਨੇ ਨਹੀਂ ਹੈ ਸਕੂਲ 'ਚ ਆਇਆ, ਉਹਦੀ ਅਟੈਂਡੈਂਸ ਸ਼ੋਰਟ ਹੈ ਜਾਂ ਕੋਈ ਹੋਰ ਕਾਰਨ ਨੇ ਜਾਂ ਲੇਟ ਐਡਮਿਸ਼ਨ ਹੋਈ ਹੈ, then ਉਹਦਾ ਦਸ ਹੋ ਸਕਦੇ ਆ, ਗਿਆਰਾਂ ਹੋ ਸਕਦੇ ਆ, ਜਿੰਨੇ ਵੀ ਹੈ ਉਹਦੇ ਆ, ਪਰ ਮੈਕਸੀਮਮ ਰੀਨਿਊਅਲ ਲਈ ਬਾਰਾਂ ਅਤੇ ਫਰੈਸ਼ ਵਿਦਿਆਰਥੀ ਲਈ ਦਸ ਹੈ। ਸੋ ਸਿੱਧੇ ਸ਼ਬਦਾਂ ਵਿੱਚ ਪਲੱਸ ਵਨ ਲਈ ਦਸ ਮਹੀਨਿਆਂ ਦਾ ਕਲੇਮ ਕਰ ਸਕਦੇ ਹੋ, ਪਲੱਸ ਟੂ ਲਈ ਬਾਰਾਂ ਲਈ। ਸਿਰਫ ਪਲੱਸ ਟੂ ਦੇ ਉਹਨਾਂ ਵਿਦਿਆਰਥੀਆਂ ਲਈ ਬਾਰਾਂ ਮਹੀਨੇ ਦਾ ਕਲੇਮ ਨਹੀਂ ਕਰ ਸਕਦੇ ਜਿਹੜੇ ਪਿਛਲੇ ਸਾਲ ਅਪਲਾਈ ਨਹੀਂ ਸੀ ਹੋਏ, ਪਹਿਲੀ ਵਾਰੀ ਅਪਲਾਈ ਹੋ ਰਿਹਾ, ਉਹ ਫਰੈਸ਼ ਹੀ ਗਿਣੇ ਜਾਣਗੇ। ਸੋ ਉਹ ਦਸ ਮਹੀਨਿਆਂ ਦਾ ਅਪਲਾਈ ਹੋਏਗਾ ਜੀ, ਠੀਕ ਹੈ ਜੀ। ਇੱਥੇ ਫੀਸ ਵੀ ਭਰ ਦੇਣੀ ਹੈ ਅਤੇ ਇੱਥੇ ਜਿਹੜਾ ਹੈਗਾ ਬਿਲਕੁਲ ਧਿਆਨ ਦੇਣਾ, ਜਿਹੜਾ ਮੇਨਟੇਨੈਂਸ ਫੀਸ ਹੈ ਇੱਥੇ ਇਹ ਇੱਥੇ ਕਨਫਿਊਜ਼ ਨਹੀਂ ਨਹੀਂ ਜਿੰਨੀ ਬਾਈ ਡਿਫਾਲਟ ਹੋ ਰਹੀ ਸ਼ੋਅ ਇੱਦਾਂ ਹੀ ਰਹਿਣ ਦੇਣਾ। ਇਹਦੇ ਨੀਚੇ ਧਿਆਨ ਦੇਣਾ ਹੋਰ ਦੁਬਾਰਾ, ਟੋਟਲ ਅਦਰ ਫੀਸ ਹੈ ਇਹ ਜ਼ੀਰੋ ਹੀ ਰਹੇਗੀ ਜੀ। ਗੌਰਮੈਂਟ ਸਕੂਲ ਜਿਹੜੇ ਹੈਗੇ ਆ, ਪ੍ਰਾਈਵੇਟ ਸਕੂਲਸ ਹੈਗੇ ਆ, ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਦੇ ਕੋਰਸ ਹੈ, ਉਹਨਾਂ ਲਈ ਅਦਰ ਫੀਸ ਜ਼ੀਰੋ ਹੈ। ਬਾਕੀ ਡਿਗਰੀ ਡਿਪਲੋਮਿਆਂ ਲਈ ਇਹ ਇਹਦੇ ਵਿੱਚ ਅਦਰ ਫੀਸ ਜਿਹੜੀ ਆ ਉਹ ਕੁਛ ਕਲੇਮ ਕਰਦੇ ਆ, ਪਰ ਆਪਣੇ ਲਈ ਸਕੂਲਾਂ ਲਈ ਇਹ ਜ਼ੀਰੋ ਰਹੇਗੀ। ਨੀਚੇ ਰਿਮਾਰਕਸ ਹੈ, ਰਿਮਾਰਕਸ ਵਿੱਚ ਤੁਸੀਂ ਸੈਂਕਸ਼ਨਡ, ਓਕੇ, ਅਪਰੂਵਡ ਜੋ ਮਰਜ਼ੀ ਲਿਖ ਕੇ ਨੀਚੇ ਇੱਥੇ ਸੈਂਕਸ਼ਨ ਦੀ ਆਪਸ਼ਨ ਹੈ, ਸੈਂਕਸ਼ਨ ਵਾਲੇ ਬਟਨ 'ਤੇ ਕਲਿੱਕ ਕਰ ਦੋਗੇ ਅਤੇ ਤੁਹਾਡੀ ਐਪਲੀਕੇਸ਼ਨ ਜਿਹੜੀ ਆ ਉਹ ਅੱਗੇ ਪ੍ਰੋਸੈਸ ਹੋ ਜਾਏਗੀ, ਸੈਂਕਸ਼ਨ ਹੋ ਜਾਏਗੀ, ਠੀਕ ਹੈ ਜੀ। ਜਦੋਂ ਤੁਹਾਡੀ ਐਪਲੀਕੇਸ਼ਨ ਇਸ ਤਰੀਕੇ ਨਾਲ ਉਹਦਾ ਡਾਟਾ ਸੇਵ ਹੋ ਜਾਏਗਾ, ਅਪਡੇਟ ਹੋ ਕੇ ਇਸ ਤਰੀਕੇ ਨਾਲ ਤੁਹਾਨੂੰ ਸਕਰੀਨ 'ਤੇ ਮੈਸੇਜ ਵੀ ਆ ਜਾਏਗਾ ਵੀ ਤੁਹਾਡਾ ਡਾਟਾ ਜਿਹੜਾ ਉਹ ਸੇਵ ਹੋ ਗਿਆ। ਪਲੱਸ ਨਾਲ ਹੀ ਨੀਚੇ ਜਿੱਥੇ ਆ ਤੁਸੀਂ ਫੀਸ ਵਗੈਰਾ ਸਾਰਾ ਕੁਛ ਇੱਥੇ ਐਂਟਰ ਕੀਤਾ ਸੀਗਾ, ਇੱਥੇ ਪੂਰੀ ਡਿਟੇਲ ਆ ਜਾਏਗੀ, ਠੀਕ ਹੈ ਜੀ। ਜਿੰਨੀ ਵੀ ਉਹ ਵਿਦਿਆਰਥੀ ਦੀ ਮੇਨਟੇਨੈਂਸ ਫੀਸ ਜਾਂ ਟਿਊਸ਼ਨ ਫੀਸ ਭਰੀ ਗਈ ਸੀ। ਅਦਰ ਫੀਸ 'ਤੇ ਫਿਰ ਧਿਆਨ ਦੇਣਾ ਵੀ ਇਹ ਜ਼ੀਰੋ ਹੀ ਰਹੇ, ਠੀਕ ਹੈ ਜੀ। ਜੇ ਥੱਲੇ ਡਿਟੇਲ ਸ਼ੋਅ ਹੋ ਰਹੀ ਹੈ, ਇਹਦਾ ਮਤਲਬ ਇਹ ਪ੍ਰੋਸੈਸ ਹੋ ਚੁੱਕੀ ਹੈ।
ਕੱਲੇ ਕੱਲੇ ਵਿਦਿਆਰਥੀ ਨੂੰ ਇੱਥੋਂ ਪ੍ਰੋਸੈਸ ਕਰਨ ਲੈਣਾ ਜੀ। ਠੀਕ ਹੈ ਜੀ। ਜਿਵੇਂ ਪਹਿਲੀ ਆਪਸ਼ਨ 'ਚ Renewal ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਦਾ ਸਾਰਿਆਂ ਦਾ ਪ੍ਰੋਸੈਸਿੰਗ ਬੈਗ ਤੋਂ ਰੀਨਿਊ ਕਰ ਲਿਆ। ਰੀਨਿਊ ਕਰਨ ਤੋਂ ਬਾਅਦ ਇੱਥੇ ਇਹਨਾਂ ਸਾਰਿਆਂ ਨੂੰ ਸੈਂਕਸ਼ਨ ਵੀ ਕਰਨਾ, ਸਾਰੇ ਇਕੱਠਿਆਂ ਨੂੰ, ਜਿੰਨੇ ਵੀ ਵਿਦਿਆਰਥੀ ਉਹਨਾਂ ਸਾਰਿਆਂ ਨੂੰ ਸੈਂਕਸ਼ਨ ਕਰ ਲੈਣਾ। ਪਹਿਲਾਂ ਉੱਥੋਂ ਰੀਨਿਊ ਕਰ ਲੈਣਾ ਆਪਸ਼ਨ 'ਚੋਂ, ਫਿਰ ਇੱਥੋਂ ਇਹਨਾਂ ਵਿਦਿਆਰਥੀਆਂ ਨੂੰ ਜਿਹੜੀ ਫੀਸ ਵਗੈਰਾ ਭਰ ਕੇ ਇਹਨਾਂ ਦੀ ਸੈਂਕਸ਼ਨ ਕਰ ਲੈਣਾ। ਜਦੋਂ ਸਾਰੇ ਵਿਦਿਆਰਥੀ ਤੁਸੀਂ ਸੈਂਕਸ਼ਨ ਕਰ ਲਓਗੇ, ਫਿਰ ਅਗਲੇ ਸਟੈਪ 'ਤੇ ਜਾਣਾ, ਜਿੱਥੇ ਤੁਸੀਂ ਬੱਚੇ ਜਿਹੜੇ ਹੈਗੇ ਆ ਉਹਨਾਂ ਦਾ ਡਰਾਫਟ ਜਿਹੜਾ ਉਹ ਲੌਕ ਕਰਨ ਲਈ। ਠੀਕ ਹੈ ਜੀ। ਇਕੱਲੇ ਇਕੱਲੇ ਵਿਦਿਆਰਥੀ ਦਾ ਡਰਾਫਟ ਲੌਕ ਨਹੀਂ ਕਰਨਾ, ਪਲੀਜ਼ ਰਿਪੀਟ ਕਰ ਰਿਹਾ। ਉਹਦੇ ਨਾਲ ਕੀ ਹੈ, ਤੁਹਾਡਾ ਜਿਹੜਾ ਡਾਕੂਮੈਂਟੇਸ਼ਨ ਵਧੇਗੀ, ਤੁਹਾਡੇ ਪ੍ਰਿੰਟ ਆਊਟ ਵੀ ਵਧਣਗੇ ਅਤੇ ਅੱਗੇ ਜਦੋਂ ਡਿਸਟ੍ਰਿਕਟ 'ਚ ਜਾਣਗੀਆਂ, ਇਕੱਲੀ ਇਕੱਲੀ ਐਪਲੀਕੇਸ਼ਨ ਪ੍ਰੋਸੈਸ ਕਰਨੀ ਪਵੇਗੀ। ਜਦ ਕਿ ਇੱਦਾਂ ਤੁਹਾਡੇ ਸਾਰੇ ਸਟੂਡੈਂਟ ਜਿਹੜੇ ਆ ਇੱਕੋ ਸਕੂਲ ਦੇ ਇੱਕੋ ਡਰਾਫਟ ਵਿੱਚ ਹੀ ਸੇਵ ਹੋ ਜਾਣਗੇ Renewal ਵਾਲੇ। ਇਸੇ ਤਰੀਕੇ ਨਾਲ Fresh ਵਾਲੇ ਵੀ ਸਾਰੇ ਵਿਦਿਆਰਥੀ ਇਕੱਠੇ ਪ੍ਰੋਸੈਸ ਕਰ ਲੈਣੇ ਆ, ਉਹਨਾਂ ਦਾ ਵੀ ਇੱਦਾਂ ਇੱਕ ਇੱਕ ਕਰਕੇ ਦੋ, ਟੋਟਲ ਦੋ ਡਰਾਫਟ ਬਣ ਜਾਣਗੇ, ਇੱਕ Fresh, ਇੱਕ Renewal। ਨਹੀਂ ਤਾਂ ਜੇ ਤੁਸੀਂ ਇਕੱਲੇ ਇਕੱਲੇ ਬੱਚੇ ਨੂੰ ਇੱਦਾਂ ਪ੍ਰੋਸੈਸ ਕਰਕੇ ਡਰਾਫਟ ਬਣਾ ਕੇ ਲੌਕ ਕਰੀ ਜਾਓਗੇ, then ਤੁਹਾਡੇ ਉਨੇ ਡਰਾਫਟ ਵੱਖਰੇ ਬਣੀ ਜਾਣਗੇ ਜੀ। ਠੀਕ ਹੈ ਜੀ। ਡਰਾਫਟ ਨੂੰ ਲੌਕ ਕਿੱਦਾਂ ਕਰਨਾ, ਇਹਦੇ 'ਚ ਹੀ ਥਰਡ ਆਪਸ਼ਨ ਆ, ਜਿੱਥੇ ਆਪਾਂ ਪਹਿਲੀ ਆਪਸ਼ਨ 'ਚ ਜਾ ਕੇ ਪ੍ਰੋਸੈਸ ਕੀਤੇ ਸੀ Renewal applications. ਮੈਂ ਰਿਪੀਟ ਕਰ ਰਿਹਾ, ਇੱਥੋਂ ਸਾਰੀਆਂ ਐਪਲੀਕੇਸ਼ਨਸ ਨੂੰ ਰੀਨਿਊ ਕਰ ਲੈਣਾ ਪਹਿਲਾਂ। ਫਿਰ ਫਿਰ ਸੈਕਿੰਡ ਸਟੈਪ ਸੀਗਾ ਪ੍ਰੋਸੈਸ ਰਿਸੀਵਡ ਐਪਲੀਕੇਸ਼ਨ। ਸਾਰੀਆਂ ਐਪਲੀਕੇਸ਼ਨਸ, ਚਾਹੇ Fresh ਨੇ ਚਾਹੇ ਰੀਨਿਊ Renewal ਨੇ, ਸਾਰਿਆਂ ਨੂੰ ਇੱਥੋਂ ਪ੍ਰੋਸੈਸ ਕਰ ਲੈਣਾ। ਥਰਡ ਆਪਸ਼ਨ ਲੌਕ ਡਰਾਫਟ ਦੀ ਹੈ, ਇਹ 'ਤੇ ਉਦੋਂ ਆਉਣਾ ਜਦੋਂ ਤੁਸੀਂ ਸਾਰਾ ਐਪਲੀਕੇਸ਼ਨਸ ਨੂੰ ਪ੍ਰੋਸੈਸ ਕਰ ਲਵੋਗੇ। ਠੀਕ ਹੈ ਜੀ। ਜਦੋਂ ਤੁਸੀਂ ਐਪਲੀਕੇਸ਼ਨ ਸਾਰੀਆਂ ਇੱਦਾਂ ਪ੍ਰੋਸੈਸ ਕਰ ਲਓਗੇ ਅਤੇ ਇੱਥੇ ਲੌਕ ਬਟਨ 'ਚ ਜਾਓਗੇ, ਥਰਡ ਆਪਸ਼ਨ ਜਿਹੜੀ ਸੀਗੀ ਤੁਹਾਨੂੰ ਮੈਂ ਦਿਖਾਈ ਹੈ, view print lock draft proposal. ਠੀਕ ਹੈ ਜੀ। ਇੱਥੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਤੁਹਾਡੇ ਕੋਲ ਥੱਲੇ ਡਰਾਫਟ ਸ਼ੋ ਹੋ ਜਾਣਗੇ। ਇਹ ਇਕੱਲਾ Renewal ਆ ਮੇਰੇ ਕੋਲ ਸ਼ੋ ਹੋ ਰਿਹਾ, ਦੋ ਵਿਦਿਆਰਥੀ ਨੇ ਇਹਦੇ 'ਚ। ਡਿਟੇਲ ਤੁਸੀਂ ਚੈੱਕ ਕਰ ਲੈਣੀ ਵੀ ਤੁਹਾਡਾ ਸਾਰਾ ਸਹੀ ਸਹੀ ਸ਼ੋ ਹੋ ਰਿਹਾ। ਪ੍ਰਿੰਟ ਦੀ ਆਪਸ਼ਨ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਪ੍ਰਿੰਟ ਵੀ ਲੈ ਸਕਦੇ ਹੋ। ਇੱਥੋਂ ਲੌਕ ਬਟਨ 'ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਲੌਕ 'ਤੇ ਕਲਿੱਕ ਕਰੋਗੇ ਤੇ ਇਹ ਡਰਾਫਟ ਜਿਹੜਾ ਤੁਹਾਡਾ ਲੌਕ ਹੋ ਜਾਏਗਾ ਜੀ। ਠੀਕ ਹੈ ਜੀ। ਲੌਕ ਹੋਣ ਤੋਂ ਬਾਅਦ ਫਿਰ ਦੁਬਾਰਾ ਇਸੇ ਆਪਸ਼ਨ 'ਚ ਜਾਣਾ, ਐਪਲੀਕੇਸ਼ਨ ਪ੍ਰੋਸੈਸਿੰਗ 'ਚ। ਇਹ 'ਚ ਲਾਸਟ ਆਪਸ਼ਨ ਜਿਹੜੀ ਬਚੀ ਹੈ, ਉਹ ਹੈਗੀ ਜਿਹੜੀ ਪ੍ਰਪੋਜ਼ਲ ਤੁਸੀਂ ਲੌਕ ਕੀਤੀ ਹੈ, ਇਹਨੂੰ ਵਿਊ ਕਰਨਾ ਅਤੇ ਪ੍ਰਿੰਟ ਕਰਨਾ। ਠੀਕ ਹੈ ਜੀ। ਇਹਨੂੰ ਇਗਨੋਰ ਨਹੀਂ ਕਰਨਾ, ਪ੍ਰਿੰਟ ਜ਼ਰੂਰ ਲੈਣਾ। ਇੱਥੇ ਜਦੋਂ ਵਿਊ ਪ੍ਰਿੰਟ ਲੌਕਡ ਪ੍ਰਪੋਜ਼ਲ 'ਤੇ ਜਾਓਗੇ, ਇਸ ਤਰੀਕੇ ਨਾਲ ਤੁਹਾਨੂੰ ਪ੍ਰਪੋਜ਼ਲ ਜਿਹੜੀਆਂ ਸ਼ੋਅ ਹੋ ਜਾਣਗੀਆਂ, ਜਿੰਨੀਆਂ ਵੀ ਤੁਹਾਡੀਆਂ ਪ੍ਰਪੋਜ਼ਲ ਤੁਸੀਂ ਲੌਕ ਕੀਤੀਆਂ ਹੋਈਆਂ। ਅਤੇ ਇੱਥੇ ਨਾਲ ਹੀ ਸੱਜੇ ਪਾਸੇ ਪ੍ਰਿੰਟ ਦੀ ਆਪਸ਼ਨ ਆ, ਇੱਥੋਂ ਜਾ ਕੇ ਡਰਾਫਟ ਜਿਹੜੇ ਆ ਇਹ ਪ੍ਰਿੰਟ ਜ਼ਰੂਰ ਕਰ ਲੈਣੇ ਆ। ਪ੍ਰਿੰਟ ਕਰਕੇ ਇਹਨਾਂ ਵਿਦਿਆਰਥੀਆਂ ਦਾ ਜਿਹੜਾ ਪ੍ਰੋਪਰ ਰਿਕਾਰਡ ਆ ਉਹ ਮੇਨਟੇਨ ਕਰਕੇ ਰੱਖਣਾ ਸਕੂਲ ਦੇ ਰਿਕਾਰਡ 'ਚ। ਦੁਬਾਰਾ ਦੁਬਾਰਾ ਵਿਦਿਆਰਥੀ ਕੋਲੋਂ ਜਿਹੜਾ ਹੈਗਾ ਇਨਕਮ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜਾਂ ਰਿਹਾਇਸ਼ ਦਾ ਪ੍ਰੂਫ ਬਾਰ-ਬਾਰ ਨਹੀਂ ਮੰਗਣਾ, ਬਾਰ-ਬਾਰ ਆਪਾਂ ਨਹੀਂ ਲੈਣਾ। ਆਪਣੇ ਕੋਲ ਸਕੂਲ ਵਿੱਚ ਪਹਿਲਾਂ ਹੀ ਆਲਰੇਡੀ ਅਵੇਲੇਬਲ ਆ। ਤੁਸੀਂ ਵੱਖਰੀ ਫਾਈਲ ਬਣਾ ਰਹੇ ਹੋ, ਡਰਾਫਟ ਵੱਖਰੇ ਬਣਾ ਰਹੇ ਹੋ, ਸੋ ਪਹਿਲਾਂ ਤੁਹਾਡੇ ਕੋਲ ਰਿਕਾਰਡ ਮੌਜੂਦ ਆ, ਉਹਦੀ ਕਾਪੀ ਕਰ ਸਕਦੇ ਹੋ ਪਹਿਲੇ ਰਿਕਾਰਡ 'ਚੋਂ ਹੀ। ਵਿਦਿਆਰਥੀ ਕੋਲੋਂ ਬਾਰ-ਬਾਰ ਨਹੀਂ ਮੰਗਣਾ, Fresh ਕੋਲੋਂ ਲੈਣਾ ਤੁਸੀਂ ਪੂਰਾ ਰਿਕਾਰਡ। Fresh ਵਿਦਿਆਰਥੀ ਕੋਲੋਂ ਡਾਕੂਮੈਂਟ ਪੂਰੇ ਹੋਣਗੇ ਤਾਂ ਹੀ ਅਪਲਾਈ ਕਰਿਓ, ਸ਼ਰਤਾਂ ਦੇ ਅਕੋਰਡਿੰਗ ਅਪਲਾਈ ਕਰਨਾ ਹੈ ਜੀ। ਧੰਨਵਾਦ ਜੀ।